ਜੇ Canada ਦੀ ਹੀ ਗੱਲ ਦੁਬਾਰਾ ਕਰੀਏ ਤੇ ਵਿਸ਼ਵ ਦੇ ਬਹੁਤ ਸਾਰੇ ਕੋਨੇ, ਬਹੁਤ ਸਾਰੇ ਮੁਲਕ ਇਦਾਂ ਦੇ ਨੇ ਕਿ ਜਿੱਥੋਂ ਲੋਕ ਇੱਥੇ ਆ ਕੇ Refugee Claim ਕਰਦੇ ਆ। ਅਸੀਂ ਡਿਨਾਈ ਨਹੀਂ ਕਰ ਸਕਦੇ, ਕੁਛ ਚੀ ਕੁਛ ਕੇਸਿਸ ਜਿਹੜੇ ਉਹ ਜੈਨੂਅਨ ਵੀ ਹੋ ਸਕਦੇ ਆ, ਪਰ ਜੇ ਇੰਡੀਆ ਦੀ ਗੱਲ ਕਰੀਏ ਤੇ ਉੱਥੋਂ ਇਦਾਂ ਦੇ ਲੋਕ ਆ ਰਹੇ ਆ ਜਿਹੜੇ ਸਿਰਫ ਪੈਰ ਧਰਾਵੇ ਲਈ ਇੱਥੇ Refugee Claim ਕਰ ਦਿੰਦੇ ਵੀ ਬਾਅਦ ਦੀ ਬਾਅਦ ਚ ਦੇਖਾਂਗੇ, ਇੱਕ ਵਾਰੀ ਪੈਰ ਤਾਂ ਰੱਖੀਏ, ਔਰ ਉਹਨਾਂ ਦੀਆਂ ਕਹਾਣੀਆਂ ਸੁਣਨ ਵਾਲੀਆਂ ਨੇ।
ਸਬਲੀਨ, ਬਹੁਤ ਜ਼ਿਆਦਾ Refugee Claim ਹੋਏ ਨੇ, ਰਿਕਾਰਡ ਤੋੜ Refugee Claim ਹੋਏ ਨੇ। ਇੱਕ ਤਾਂ ਇਹ ਕਿ ਉਹਨਾਂ ਦਾ ਪ੍ਰੋਸੈਸ, ਉਹਨਾਂ ਨੂੰ ਅਰਜ਼ੀਆਂ ਨੂੰ ਪ੍ਰੋਸੈਸ ਕਰਨ ਦਾ ਕੰਮ ਬਹੁਤ ਸਲੋ ਹੋ ਗਿਆ ਤੇ ਰਿਜੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ।
ਹੂੰ ਹੂੰ
ਔਰ ਇਹ ਜਿਹੜੀ Refugee Claim ਜ਼ਿਆਦਾ ਵਧੇ ਨੇ, ਇਹ ਸਟੂਡੈਂਟਸ ਦੇ ਬਹੁਤੇ ਵਧੇ ਨੇ।
ਜੀ।
ਔਰ ਇੱਕ ਇੱਕ ਕਾਲਜ ਦੇ ਵੀ ਅੰਕੜੇ ਪਿੱਛੇ ਜਿਹੇ ਆਏ ਸੀ ਕਿ ਇੱਕ ਇੱਕ ਕਾਲਜ ਦੇ ਸੈਂਕੜੇ ਸੈਂਕੜੇ ਸਟੂਡੈਂਟਸ ਜਿਹੜੇ ਸੀ, ਹੰਡਰਡਸ ਆਫ ਸਟੂਡੈਂਟਸ ਜਿਹੜੇ ਸੀ, ਉਹਨਾਂ ਨੇ Refugee Claim ਕੀਤੇ।
ਔਰ ਇੱਕ ਸਾਲ ਦੇ ਅਠਾਰਾਂ ਹਜ਼ਾਰ ਪਲੱਸ ਕੇਸਿਸ ਜਿਹੜੇ ਉਹ ਸਰਕਾਰ ਨੇ ਰਿਲੀਜ਼ ਕੀਤੀ ਸੀ ਰਿਪੋਰਟ।
ਜਦੋਂ ਉਹਨੇ ਹੂੰ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਨਹੀਂ ਜਿਹੜਾ ਸਾਨੂੰ ਸਾਡਾ ਕੁਝ ਅੱਗੇ ਕੁਝ ਨਹੀਂ ਬਣ ਰਿਹਾ, ਤਾਂ ਉਹਨਾਂ ਨੇ Refugee Claim ਕਰ ਦਿੱਤੀ, ਕਿਉਂਕਿ ਸਿਸਟਮ ਰਿਲੈਕਸ ਸੀਗਾ। ਪਰ ਸਰਕਾਰ ਨੇ ਪਿੱਛੇ ਜੇ ਕੋਈ ਤਬਦੀਲੀਆਂ ਵੀ ਕੀਤੀਆਂ, ਤਾਂ ਉਹ ਤੋਂ ਬਾਅਦ ਵੀ ਕਿਹੋ ਜਿਹੀਆਂ ਕਹਾਣੀਆਂ ਆਈਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਜੀ।
ਕੈਨੇਡੀਅਨ ਸਰਕਾਰ ਨੇ ਪਿੱਛੇ ਜਿਹੇ Refugee Claim ਕਰਨ ਵਾਸਤੇ ਸ਼ਰਤਾਂ ਜਿਹੜੀਆਂ ਉਹਨਾਂ ਵਿੱਚ ਬਦਲਾਅ ਕੀਤਾ ਸੀ। ਦਿਨ ਰੱਖ ਦਿੱਤੇ ਕਿ ਇੰਨੇ ਦਿਨਾਂ ਤੋਂ ਬਾਅਦ ਤੁਸੀਂ ਨਹੀਂ ਕਰ ਸਕਦੇ ਤੇ ਜੇ ਇੰਨੇ ਦਿਨਾਂ ਤੋਂ ਬਾਅਦ ਕਰਦੇ ਹੋ ਤੇ ਤੁਹਾਡੀ ਸੁਣਵਾਈ ਨਹੀਂ ਹੋਵੇਗੀ ਬੋਰਡ ਕੋਲ। ਇਹ ਸਾਰਾ ਕੁਝ ਬਦਲਾਅ ਕੀਤਾ ਗਿਆ। ਬਰੀਕ ਤਕਨੀਕੀ ਗੱਲਾਂ ਨੇ ਜਿਨ੍ਹਾਂ ਬਾਰੇ ਅਸੀਂ ਪਹਿਲਾਂ ਕਰ ਚੁੱਕੇ ਹਾਂ। ਪਰ ਇੱਕ ਕਹਾਣੀ ਹੈ ਭਾਰਤ ਦੇ ਸੂਬੇ ਹਰਿਆਣੇ ਦੇ ਇੱਕ ਨੌਜਵਾਨ ਕੁਲਵਿੰਦਰ ਸਿੰਘ ਦੀ। ਉਹਦੀ ਕਹਾਣੀ ਜਿਹੜੀ Refugee Claim ਕਰਨ ਦੀ ਆ, ਉਹ ਇਨ ਬਿਨ ਤਕਰੀਬਨ ਦੋ ਸੌ ਹੋਰ ਲੋਕਾਂ ਦੇ ਨਾਲ ਜਿਹੜੀ ਹੈ ਮਾੜੇ ਮੋਟੇ ਫਰਕ ਦੇ ਨਾਲ ਉਹ ਕਹਾਣੀ ਜਿਹੜੀ ਮਿਲਦੀ ਜੁਲਦੀ ਹੈ। ਹੁਣ ਜਦੋਂ ਕਿ ਪੰਜ ਲੋਕ ਉਹ ਆਏ ਸੀ, ਕੁਲਵਿੰਦਰ ਸਿੰਘ ਪੰਜ ਜਣੇ ਇੰਡੀਆ ਤੋਂ ਆਏ ਸੀ, ਪਰ ਦੋ ਸੌ ਦੇ ਨਾਲ ਹੋਰ ਕਹਾਣੀ ਕਿੱਦਾਂ ਰਲ ਰਹੀ ਹੈ? ਇਮੀਗ੍ਰੇਸ਼ਨ ਕੰਸਲਟੈਂਟ ਕਹਿੰਦੇ ਇੱਕੋ ਵਰਤਿਆ ਸੀ ਤੇ ਸਾਰਿਆਂ ਦੇ ਉੱਪਰ ਉਸਨੇ ਇੱਕੋ ਕਹਾਣੀ ਚਿਪ ਦਿੱਤੀ। ਹਾਲਾਂਕਿ ਪਰਵਿੰਦਰ ਸਿੰਘ ਜਿਹੜਾ ਇਹ ਨੌਜਵਾਨ ਹੈ ਹਰਿਆਣੇ ਦਾ, ਇਸ ਦਾ ਕੇਸ ਜਿਹੜਾ ਰਿਫਿਊਜੀ ਅਪੀਲ ਡਿਵੀਜ਼ਨ ਜਿਹੜਾ ਆ ਉਹ ਇੱਕ ਫੈਡਰਲ ਕੋਰਟ ਦੇ ਵਿੱਚ ਚਲੇ ਗਿਆ ਸੀ, ਉਹ ਲੈ ਕੇ ਗਿਆ ਸੀ, ਕਿਉਂਕਿ ਰਿਫਿਊਜੀ ਅਪੀਲ ਡਿਵੀਜ਼ਨ ਦੇ ਵਿੱਚ ਉਸ ਦੀ ਅਰਜ਼ੀ ਰਿਜੈਕਟ ਹੋ ਗਈ ਸੀ। ਪਰ ਫੈਡਰਲ ਕੋਰਟ ਦੇ ਜੱਜ ਨੂੰ ਉਹਨਾਂ ਨੇ ਰਿਵਿਊ ਕਰਨ ਲਈ ਆਖਿਆ ਤੇ ਪਰਵਿੰਦਰ ਸਿੰਘ ਦੀ ਅਰਜ਼ੀ ਉੱਥੇ ਮਨਜ਼ੂਰ ਹੋਈ ਹੈ ਕਿ ਦੁਬਾਰਾ ਰਿਵਿਊ ਜਿਹੜਾ ਉਹਦਾ ਕੀਤਾ ਜਾਵੇ। ਜੱਜ ਨੇ ਰਿਵਿਊ ਤੇ ਭਾਵੇਂ ਆਰਡਰ ਕਰ ਦਿੱਤਾ, ਪਰ ਜਿਹੜੀ ਕਹਾਣੀ ਹੈ ਜੀ ਉਹ ਕੁਛ ਇਸ ਤਰ੍ਹਾਂ ਦੀ ਹੈ ਕਿ ਉਹ ਨੌਜਵਾਨ ਕਹਿੰਦਾ ਕਿ ਮੈਂ ਦੋ ਹਜ਼ਾਰ ਉੱਨੀ ਦੇ ਆਸ-ਪਾਸ ਆਪਣੇ ਦੋਸਤਾਂ ਦੇ ਨਾਲ ਕਿਤੇ ਜਾ ਰਿਹਾ ਸੀ, ਜਦੋਂ ਹੋਰ ਕੁਝ ਨੌਜਵਾਨ ਉੱਥੇ ਆ ਗਏ ਕਿ ਜਿਨ੍ਹਾਂ ਨਾਲ ਉੱਥੇ ਝਗੜਾ ਹੋ ਗਿਆ ਤੇ ਕਹਿੰਦੇ ਉੱਥੇ ਇੱਕ ਝਗੜੇ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਮੈਂ ਉੱਥੋਂ ਭੱਜ ਗਿਆ। ਇਹ ਸੋਲਾਂ ਸਾਲਾਂ ਦੀ ਉਮਰ ਦੇ ਵਿੱਚ ਉਹ ਦੱਸਿਆ ਕਿ ਮੈਂ ਸੈਕੰਡਰੀ ਸਕੂਲ ਦੇ ਵਿੱਚ ਉਦੋਂ ਪੜ੍ਹਦਾ ਸੀ, ਦੋ ਹਜ਼ਾਰ ਉੱਨੀ ਦੀ ਘਟਨਾ। ਸੋ ਜਦੋਂ ਉੱਥੋਂ ਉਹ ਭੱਜ ਗਿਆ, ਪਰ ਉਸਦੇ ਦੋਸਤ ਦਾ ਉੱਥੇ ਕਤਲ ਹੋ ਗਿਆ ਤੇ ਦੂਸਰੇ ਪਾਸੇ ਜਿਹੜਾ ਗਰੁੱਪ ਸੀ ਉਹਨਾਂ ਕੋਲ ਚਾਕੂ ਸੀ ਤੇ ਉਹਨਾਂ ਚਾਕੂ ਵਾਲੇ ਮੁੰਡਿਆਂ ਦੇ ਵਿੱਚੋਂ ਇੱਕ ਕਿਸੇ ਲੀਡਰ ਦਾ ਮੁੰਡਾ ਵੀ ਸੀ। ਇਹ ਪਰਵਿੰਦਰ ਸਿੰਘ ਨੇ ਜਿਹੜੀ ਗੱਲ ਦੱਸੀ ਹੈ ਜੀ, ਤੇ ਵੈਲ ਨੋਨ ਪੋਲੀਟੀਸ਼ੀਅਨ ਦਾ ਨੈਫਿਊ ਸੀ, ਭਤੀਜਾ ਸੀ ਬੇਸਿਕਲੀ।
ਤੇ ਕੁਝ ਦਿਨਾਂ ਬਾਅਦ ਇਹ ਪਰਵਿੰਦਰ ਸਿੰਘ ਕਹਿੰਦਾ ਕਿ ਲੋਕਲ ਪੁਲਿਸ ਉਸ ਦੇ ਘਰ ਆਈ ਤੇ ਇਨਵੈਸਟੀਗੇਸ਼ਨ ਕਰ ਕਰਨ ਉਹਨੂੰ ਪੁੱਛਣ ਆਈ ਕਿ ਉਹਦੀ ਦੋ ਦੋਸਤ ਦੀ ਮੌਤ ਕਿਵੇਂ ਹੁੰਦੀ ਹੈ। ਫਿਰ ਉਹਨੂੰ ਪੁਲਿਸ ਸਟੇਸ਼ਨ ਬੁਲਾ ਲਿਆ ਗਿਆ, ਇੰਟਰੋਗੇਟ ਕੀਤਾ ਗਿਆ ਤੇ ਉਹਨੇ ਸਟੇਟਮੈਂਟ ਦਿੱਤੀ ਕਿ ਕੀ ਹੋਇਆ ਸੀ ਮੇਰੇ ਸਾਹਮਣੇ। ਇੱਕ ਹਫ਼ਤੇ ਬਾਅਦ ਉਹ ਕਹਿੰਦਾ ਕਿ ਪੁਲਿਸ ਦੁਬਾਰਾ ਉਸਦੇ ਘਰ ਆਈ ਤੇ ਖਿੱਚ ਕੇ ਧੂਹ ਕੇ ਉਸ ਨੂੰ ਸਟੇਸ਼ਨ ਲੈ ਗਈ, ਪੁਲਿਸ ਸਟੇਸ਼ਨ। ਤੇ ਉਸ ਤੋਂ ਬਾਅਦ ਜਿਹੜੇ ਉਹ ਮੁੰਡਿਆਂ ਨੂੰ ਪਛਾਣਨ ਲਈ ਕਿਹਾ ਗਿਆ। ਫਿਰ ਪੁਲਿਸ ਨੇ ਉਹਨੂੰ ਛੋਟੇ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਫਿਰ ਧਮਕੀਆਂ ਵਗੈਰਾ ਦਿੱਤੀਆਂ ਤੇ ਇਹ ਕਿਹਾ ਕਿ ਇਹਨਾਂ ਮੁੰਡਿਆਂ ਨੇ ਨਹੀਂ, ਤੂੰ ਹੀ ਇਸ ਮੁੰਡੇ ਨੂੰ, ਆਪਣੇ ਦੋਸਤ ਨੂੰ ਮਾਰਿਆ। ਉਸ ਤੋਂ ਬਾਅਦ ਉਹਨੂੰ ਕੁੱਟਿਆ ਗਿਆ ਤੇ ਉਹ ਬੇਹੋਸ਼ ਹੋਣ ਦੀ ਸੂਰਤ ਤੱਕ ਗਿਆ। ਫਿਰ ਉਸ ਦਾ ਬਾਪ ਪਰਵਿੰਦਰ ਸਿੰਘ ਦਾ ਪਿੰਡ ਦੇ ਮੋਹਤਬਰ ਲੋਕਾਂ ਨੂੰ ਲੈ ਕੇ ਆਪਣੇ ਬੇਟੇ ਨੂੰ ਛਡਾਉਂਦਾ, ਛੁਡਾ ਕੇ ਤੇ ਫਿਰ ਪੁਲਿਸ ਦੇ ਨਾਲ ਸੌਦਾ ਹੁੰਦਾ, ਜਿਵੇਂ ਕਿ ਇੰਡੀਆ ਦੇ ਵਿੱਚ ਹੁੰਦਾ। ਤੇ ਫਿਰ ਉਸ ਤੋਂ ਬਾਅਦ ਉਸ ਨੂੰ ਕਿਹਾ ਜਾਂਦਾ ਕਿ ਦੋ ਤੂੰ ਹਫ਼ਤੇ ਬਾਅਦ ਹਾਜ਼ਰੀ ਵੀ ਲਵਾਉਣੀ ਹੈ ਪੁਲਿਸ ਸਟੇਸ਼ਨ ਦੇ ਵਿੱਚ। ਉਹਨੂੰ ਹੋਰ ਬੋਦਰ ਕੀਤਾ ਜਾਂਦਾ। ਫਿਰ ਉਸਨੇ ਉਸਦੇ ਫਾਦਰ ਨੇ ਉਹਦਾ ਇੱਕ ਇੱਕ ਪਲੇਅਰ ਸ਼ੋਅ ਕਰਕੇ, ਤਾਇਕਵਾਂਡੂ ਜੋ ਗੇਮ ਹੁੰਦੀ ਹੈ ਉਹਦਾ ਪਲੇਅਰ ਸ਼ੋਅ ਕਰਕੇ ਕਿ ਉਸਦਾ ਇੱਕ ਮੁਕਾਬਲੇ ਹੋਣੇ ਨੇ Canada ਦੀ ਧਰਤੀ ਤੇ, ਤੇ ਉਹਦਾ ਵੀਜ਼ਾ ਲਗਵਾ ਦਿੱਤਾ। ਤੇ ਇੱਕ ਦੀਪਕ ਪਵਾਰ ਨਾਂ ਦਾ ਇਮੀਗ੍ਰੇਸ਼ਨ ਕੰਸਲਟੈਂਟ ਜਿਹੜਾ ਇਹਨਾਂ ਨੂੰ ਫੈਸਿਲਿਟੇਟ ਕਰਦਾ ਹੈ ਜੀ। ਹੁਣ ਇਹ ਸਾਰੀ ਉਹਨਾਂ ਨੇ ਜਿਹੜੀ ਕਹਾਣੀ ਹੈ, ਇਹ ਜਿਹੜੀ ਇਹ ਪਰਵਿੰਦਰ ਸਿੰਘ ਨੇ ਆਪਣੀ ਰਿਫਿਊਜੀ ਜਿਹੜੀ ਐਪਲੀਕੇਸ਼ਨ ਆ ਉਹਦੇ ਵਿੱਚ ਲਿਖੀ ਹੋਈ ਹੈ ਕਿ ਮੇਰੇ ਨਾਲ ਇੰਡੀਆ ਦੇ ਵਿੱਚ ਇਸ ਤਰ੍ਹਾਂ ਹੋਇਆ। ਤੇ ਹੁਣ ਉਹਦੀ ਕਹਾਣੀ ਇਹ ਕਹਿੰਦੀ ਕਿ ਜਦੋਂ ਮੈਂ ਵਾਪਸ ਜਾਵਾਂਗਾ ਤੇ ਉਹ ਜਿਹੜੇ ਮੈਨੂੰ ਉਡੀਕ ਰਹੇ ਨੇ ਮੈਨੂੰ ਮਾਰ ਦੇਣਗੇ। ਤੇ ਨਾਲ ਜਿਹੜੇ ਚਾਰ ਪੰਜ ਹੈਗੇ ਨੇ ਪਰਵਿੰਦਰ ਸਿੰਘ ਦੇ, ਉਹਨਾਂ ਦੀ ਵੀ ਇਹੋ ਸਟੋਰੀ ਹੈ, ਪਰ ਹੋਰ ਕਈ ਸੈਂਕੜਿਆਂ ਦੇ ਨਾਲ ਕਿਵੇਂ ਮਿਲ ਗਏ? ਹੁਣ ਕੈਨੇਡੀਅਨ ਜਿਹੜਾ ਅਦਾਲਤ ਸਿਸਟਮ ਹੈ, Canada ਦਾ ਜਿਹੜਾ ਰਿਫਿਊਜੀ ਸਿਸਟਮ ਹੈ, ਉਹ ਇਸ ਚੱਕਰ ਦੇ ਵਿੱਚ ਫਸੇ ਹੋਏ ਆ। ਤੇ ਕਈ ਉਹਨਾਂ ਦੇ ਜਿਹੜੇ ਅਫਸਰ ਨੇ ਜਾਂ ਵਕੀਲ ਨੇ ਜਾਂ ਜਿਹੜੇ ਬਚਾਅ ਪੱਖ ਦੇ ਨੇ, ਕਈ ਕਹਿੰਦੇ ਨੇ ਕਿ ਕਹਾਣੀ ਰਲ ਵੀ ਸਕਦੀ ਹੈ, ਐਡੀ ਕਿਹੜੀ ਗੱਲ ਹੈ, ਮਾੜਾ ਮੋਟਾ ਫਰਕ ਹੋ ਸਕਦਾ, ਪਰ ਕਹਾਣੀ ਸੱਚੀ ਵੀ ਹੋ ਸਕਦੀ ਮੁੰਡਿਆਂ ਦੀ, ਝੂਠੀ ਨਹੀਂ ਹੈ। ਕੋਈ ਰਿਸਕ ਤਾਂ ਨਹੀਂ ਲੈ ਸਕਦੇ ਇਹ ਸੋਚ ਕੇ ਕਿ ਕਹਾਣੀ ਰਲ ਗਈ ਤੇ ਇਸ ਕਰਕੇ ਇਹਨਾਂ ਨੇ ਆਪ ਬਣਾਈ ਹੋਈ ਹੈ। ਸੋ ਇਸ ਮਾਮਲੇ ਤੇ ਜਿਹੜਾ ਆ ਸੁਣਵਾਈ ਲਗਾਤਾਰ ਅਜੇ ਚੱਲੇਗੀ, ਉਸ ਦਾ ਕੇਸ ਦੁਬਾਰਾ ਸੁਣਿਆ ਜਾਵੇਗਾ। ਪਰ ਪਰਵਿੰਦਰ ਸਿੰਘ ਨੇ ਵਿੱਚ ਵਿਚਾਲੇ ਫਰਵਰੀ ਮਹੀਨੇ ਦੇ ਵਿੱਚ ਦੋ ਸਾਲ ਪਹਿਲਾਂ ਆਪਣੀ ਕਹਾਣੀ ਬਦਲ ਲਈ ਤੇ ਇਹ ਵੀ ਕਿਹਾ ਕਿ ਮੈਨੂੰ ਇੰਡੀਆ ਦੇ ਵਿੱਚ ਖਤਰਾ ਹੈ ਕਿਉਂਕਿ ਮੈਂ ਇੱਕ ਆਜ਼ਾਦ ਖਾਲਿਸਤਾਨ ਦਾ ਸਪੋਰਟਰ ਹਾਂ। ਸੋ ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਜਿਹੜਾ ਹੈ ਉਹ ਦੂਸਰਾ ਕਲੇਮ ਤੇ ਉਹਨਾਂ ਨੇ ਮੰਨਿਆ, ਪਰ ਕ੍ਰੈਡੀਬਿਲਿਟੀ ਜਿਹੜੀ ਆ ਉਹਦੇ ਤੇ ਵੀ ਸ਼ੱਕ ਕੀਤਾ ਜਾ ਰਿਹਾ, ਸਵਾਲ ਹੋ ਰਹੇ ਨੇ। ਤੇ ਹੋਰ ਬਹੁਤ ਸਾਰੇ ਲੋਕਾਂ ਦੀ ਇਹੋ ਕਹਾਣੀ ਆ, ਕਿਉਂਕਿ ਜਿਹੜਾ ਐਵੀਡੈਂਸ ਹੈ ਜਾਂ ਹੋਰ ਚੀਜ਼ਾਂ ਹੈਗੀਆਂ ਨੇ ਪ੍ਰੋ ਖਾਲਿਸਤਾਨ ਵਿਊਜ਼ ਦੀਆਂ, ਉਹ ਹੁਣ ਉਸ ਕੋਲੋਂ ਮੰਗੀਆਂ ਜਾਣਗੀਆਂ। ਅਸੀਂ ਇੱਥੇ ਇਹ ਨਹੀਂ ਕਹਿ ਰਹੇ ਕਿ ਮੁੰਡੇ ਨੇ ਕਹਾਣੀ ਜਿਹੜੀ ਹੈ ਗਲਤ ਬਣਾਈ ਹੋਈ ਹੈ ਜਾਂ ਬਾਕੀਆਂ ਦੀ ਕਹਾਣੀ ਵੀ ਗਲਤ ਹੈ, ਕਹਾਣੀ ਰਲ ਵੀ ਸਕਦੀ ਹੈ। ਪਰ Canada ਦੇ ਇੱਕ ਵੱਡੇ ਮੀਡੀਆ ਨੇ ਇਹ ਸਟੋਰੀ ਬੜੀ ਡਿਟੇਲ ਨਾਲ ਛਾਪੀ ਹੈ ਕਿ ਕਿਵੇਂ ਇਹ ਸਾਰੀਆਂ ਕਹਾਣੀਆਂ ਆਪਸ ਵਿੱਚ ਰਲ ਮਿਲ ਰਹੀਆਂ ਨੇ। ਸਾਨੂੰ ਇਹਨਾਂ ਤੇ ਧਿਆਨ ਦੇਣ ਦੀ ਲੋੜ ਹੈ। ਕੀ ਕੈਨੇਡੀਅਨ ਸਰਕਾਰ ਉਸ ਨੂੰ ਇੱਥੇ ਰੱਖੇਗੀ ਜਾਂ ਉਹਨੂੰ ਕਦੇ ਵਾਪਸ ਜਾਣਾ ਪਵੇਗਾ? ਇਹ ਹੁਣ ਅਦਾਲਤਾਂ ਦੇ ਵਿੱਚ ਹੈ, ਰਿਫਿਊਜੀ ਬੋਰਡ ਦੇ ਕੋਲ ਇਹ ਸਾਰਾ ਫੈਸਲਾ ਹੋਵੇਗਾ ਜੀ।